ਪਰਮ ਸਨਮਾਨ ਸਤਿਕਾਰਯੋਗ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਦੀਨ ਦਿਆਲ ਭਗਤ ਵਛਲ ਗੁਰਦੇਵ ਪਿਤਾ ਜੀ ਦੇ ਮੁਕੱਦਸ ਦਰਬਾਰ ਅੰਦਰ ਸੁਭਾਇਮਾਨ ਸਜ ਬੈਠੀ ਸਮੂਹ ਸਾਧ ਸੰਗਤ ਜੀਓ, ਬੜੇ ਪਿਆਰ ਸਤਿਕਾਰ ਨਾਲ ਤੁਸੀਂ ਗੁਰ ਚਰਨਾਂ ਵਿੱਚ ਸਜ ਬੈਠੇ ਹੋ। ਪਿਆਰ ਦੇ ਨਾਲ ਆਪ ਜੀ ਨੇ ਜੋ ਅੰਮ੍ਰਿਤ ਬਚਨ ਹੁਣੇ ਸੁਣਿਆ, ਇਸੇ ਹੀ ਪਾਵਨ ਸ਼ਬਦ ਨੂੰ ਅੱਜ ਆਪਾਂ ਵਿਚਾਰਨਾ ਹੈ। 408 ਅੰਗ ਤੇ ਸ਼ਬਦ ਦਰਜ ਹੈ। ਜਿਵੇਂ ਦਾਸ ਨੇ ਕੱਲ ਵੀ ਬੇਨਤੀ ਕੀਤੀ ਸੀ ਕਿ ਇਹ ਸ਼ਬਦ ਤਕਰੀਬਨ 5 ਕੁ ਸ਼ਬਦ ਨੇ, ਇਹ ਸਾਰੇ ਸ਼ਬਦ ਪੜਤਾਲ ਗਾਇਨ ਸ਼ੈਲੀ ਵਿੱਚ ਆਏ ਨੇ। ਇਸ ਕਰਕੇ ਇਹਨਾਂ ਸ਼ਬਦਾਂ ਦੀਆਂ ਜਿਹੜੀਆਂ ਤੁਕਾਂ ਨੇ ਉਹ ਆਪਸ ਵਿੱਚ ਇੱਕ ਸੰਵਾਦ ਵਿੱਚ ਫਿੱਟ ਨਹੀਂ ਹੁੰਦੀਆਂ, ਕਿਉਂਕਿ ਪੜਤਾਲ ਗਾਇਨ ਸ਼ੈਲੀ ਹੀ ਐਸੀ ਹੈ। ਪੜਤਾਲ ਦੇ ਆਏ ਸ਼ਬਦਾਂ ਦਾ ਪਾਠ ਕਰਨਾ ਵੀ ਮਹਿੰਗਾ ਹੈ, ਇਹਨਾਂ ਦੇ ਵਿਸ਼ਰਾਮ ਬਹੁਤ ਮਹਿੰਗੇ ਹੈ ਕਈ ਪੜਤਾਲਾਂ। ਜਿਸ ਗੁਰਮੁਖ ਨੇ ਸੰਥਿਆ ਨਹੀਂ ਕੀਤੀ, ਉਹ ਇਹਨਾਂ ਪੜਤਾਲਾਂ ਦੇ ਵਿਸ਼ਰਾਮ ਨਹੀਂ ਲਾ ਸਕਦਾ। ਤਕਰੀਬਨ 52 53 ਪੜਤਾਲਾਂ ਨੇ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ। ਪੰਜ ਪੜਤਾਲਾਂ ਤੇ ਇਸ ਆਸਾ ਰਾਗ ਵਿੱਚ ਹੀ ਨੇ ਗੁਰੂ ਅਰਜਨ ਦੇਵ ਜੀ ਦੀਆਂ। ਅੱਜ ਅਸੀਂ ਦੂਸਰੀ ਪੜਤਾਲ ਨੂੰ ਵਿਚਾਰਨਾ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਇਸ ਪਵਿੱਤਰ ਸ਼ਬਦ ਵਿੱਚ ਕੀ ਰਹਿਮਤ ਕਰਦੇ ਆ, ਉਹ ਅੱਜ ਦੇ ਅਸੀਂ ਇਸ ਸ਼ਬਦ ਵਿੱਚ ਦੇਖਾਂਗੇ। ਸੋ ਆਓ, ਜਿੰਨੇ ਤੁਸੀਂ ਗੁਰਮੁਖ ਪਿਆਰੇ ਜੁੜੇ ਹੋ, ਦਸ਼ਮੇਸ਼ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਕਰੋ ਪ੍ਰਵਾਨ। ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਆਰੰਭ ਹੁੰਦਾ ਹੈ ਆਸਾ ਮਹੱਲਾ ਪੰਜਵਾਂ। ਆਸਾ ਰਾਗ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੀ ਮੁਬਾਰਕ ਰਸਨਾ ਚੋਂ ਸ਼ਬਦ ਦਾ ਉਚਾਰਨ ਕਰ ਰਹੇ ਆ। ਮਹਾਰਾਜ ਕਹਿੰਦੇ ਆ, ਵਾਪਾਰ ਗੋਬਿੰਦ ਨਾਏ। ਨਾਏ ਤੋਂ ਭਾਵ ਹੈ ਪਰਮਾਤਮਾ ਦਾ ਨਾਮ।
ਕਿ ਜਿਹੜੇ ਸੰਤ ਜਨ ਨੇ, ਸਾਧੂ ਜਨ ਨੇ, ਉਸ ਪ੍ਰਭੂ ਦੇ ਪਿਆਰੇ ਨੇ, ਉਹਨਾਂ ਦੀ ਜ਼ਿੰਦਗੀ ਵਿੱਚ ਇੱਕੋ ਵਪਾਰ ਹੁੰਦਾ ਹੈ। ਉਹ ਵਪਾਰ ਕਰਦੇ ਆ ਕੇਵਲ ਤੇ ਕੇਵਲ ਗੋਬਿੰਦ ਦੇ ਨਾਮ ਦਾ। ਜਿਸ ਗੋਬਿੰਦ ਦੇ ਨਾਮ ਨੂੰ ਜਪਣ ਵਾਸਤੇ ਉਹਨਾਂ ਨੂੰ ਇਹ ਮਾਨਸ ਦੇਹੀ ਪ੍ਰਾਪਤ ਹੁੰਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਤੇ ਇਹ ਹਰ ਇੱਕ ਨੂੰ ਆਖਦੇ ਆ ਵੀ ਹਰ ਇੱਕ ਜੀਵ ਇਸ ਸੰਸਾਰ ਤੇ ਵਪਾਰ ਕਰਨ ਲਈ ਆਇਆ ਹੈ, ਤੇ ਜਦੋਂ ਵਪਾਰ ਕਰਨਾ ਹੋਵੇ ਤੇ ਬੰਦੇ ਕੋਲ ਪੂੰਜੀ ਹੋਣੀ ਚਾਹੀਦੀ ਹੈ। ਬਿਨਾਂ ਪੂੰਜੀ ਤੋਂ ਥੋੜਾ ਵਪਾਰ ਹੁੰਦਾ, ਕੋਈ ਬਿਜ਼ਨਸ ਹੁੰਦਾ। ਜੇ ਬੰਦੇ ਕੋਲ ਪੂੰਜੀ ਨਹੀਂ ਹੈ ਤੇ ਉਹ ਬਿਜ਼ਨਸ ਨਹੀਂ ਕਰ ਸਕਦਾ ਨਾ। ਸਤਿਗੁਰੂ ਜੀ ਕਹਿਣ ਲੱਗੇ, ਤੈਨੂੰ ਮੈਂ ਇਸ ਅੰਮ੍ਰਿਤ ਮੰਡਲ ਤੇ ਭੇਜਿਆ ਤੇ ਤੈਨੂੰ ਮੈਂ ਪੂੰਜੀ ਦੇ ਕੇ ਭੇਜਿਆ। ਤੇਰੇ ਕੋਲ ਪੂੰਜੀ ਹੈ ਸਵਾਸਾਂ ਦੀ। ਅਸੀਂ ਸਵਾਸਾਂ ਦੀ ਪੂੰਜੀ ਲੈ ਕੇ ਆਏ ਆ। ਕਿਸੇ ਕੋਲ ਕਿੰਨੀ ਹੈ, ਕਿਸੇ ਕੋਲ ਕਿੰਨੀ, ਇਹ ਰੱਬ ਵੱਲੋਂ ਸਾਨੂੰ ਦਿੱਤੀ ਹੋਈ ਹੈ। ਪਰ ਅਸਲ ਗੱਲ ਇਹ ਹੈ, ਜਿੰਨੀ ਸਾਡੇ ਕੋਲ ਪੂੰਜੀ ਹੈ, ਅਸੀਂ ਉਸ ਪੂੰਜੀ ਦੇ ਨਾਲ ਇਸ ਅੰਮ੍ਰਿਤ ਮੰਡਲ ਤੇ ਵਾਹਿਗੁਰੂ ਜੀ ਦੇ ਨਾਮ ਦਾ ਵਪਾਰ ਕਰਨਾ ਹੈ। ਤੇ ਮਹਾਰਾਜ ਕਹਿ ਲੱਗੇ, ਇਹ ਵਪਾਰ ਦੁਨੀਆ ਦੇ ਸਾਰੇ ਬਿਜ਼ਨਸ ਨਾਲੋਂ ਵੱਖਰਾ ਹੈ। ਇਹ ਉਹ ਵਪਾਰ ਹੈ ਜਿਹੜਾ ਇਸ ਧਰਤੀ ਤੇ ਹੀ ਸੁੱਖ ਦੇਗਾ, ਇਸ ਲੋਕ ਵਿੱਚ ਵੀ, ਤੇ ਜਿੱਦਣ ਤੂੰ ਇਸ ਦੇਹੀ ਵਿੱਚੋਂ ਨਿਕਲੇਗਾ, ਤੇਰੀ ਜਿੰਦ ਨਿਕਲੇਗੀ, ਤੇ ਪਰਲੋਕ ਵਿੱਚ ਵੀ ਇਹੀ ਕੀਤਾ ਹੋਇਆ ਵਪਾਰ ਤੇਰੇ ਕੰਮ ਆਏਗਾ। ਮਹਾਰਾਜ ਨੇ ਤਾਂ ਹੀ ਤੇ ਬਚਨ ਕੀਤਾ, ਵਣਜ ਕਰੋ ਵਣਜਾਰਿਓ। ਹਜ਼ੂਰ ਕਹਿਣ ਲੱਗੇ, ਇਸ ਸੰਸਾਰ ਤੇ ਜਿੰਨੇ ਮਨੁੱਖ ਨੇ ਸਾਰੇ ਵਣਜਾਰੇ ਹੀ ਆਏ ਆ, ਵਣਜਾਰੇ ਤੋਂ ਭਾਵ ਵਪਾਰ ਕਰਨ ਆਏ ਨੇ ਸਾਰੇ। ਹਜ਼ੂਰ ਕਹਿਣ ਲੱਗੇ, ਵਣਜ ਕਰੋ ਵਣਜਾਰਿਓ, ਵਖਰ ਲਿਹੋ ਸੰਭਾਲ, ਤੈਸੀ ਵਸਤ ਵਿਸਾਹੀਐ ਜੈਸੀ ਨਿਬਹਿ ਨਾਲ। ਉਹ ਵਸਤੂ ਨੂੰ ਖਰੀਦਣਾ ਚਾਹੀਦਾ, ਉਸ ਵਸਤੂ ਦਾ ਵਪਾਰ ਕਰਨਾ ਚਾਹੀਦਾ ਜਿਹੜੀ ਵਸਤੂ ਪਰਲੋਕ ਵਿੱਚ ਤੇਰੇ ਨਾਲ ਨਿਭ ਜਾਵੇ, ਇੱਥੇ ਵੀ ਤੇਰਾ ਸਾਥ ਦੇਵੇ ਤੇ ਅੱਗੇ ਵੀ ਸਾਥ ਦੇਵੇ। ਉਹ ਦੁਨੀਆ ਦਾ ਇੱਕੋ ਇੱਕ ਵਪਾਰ ਹੈ ਪਰਮਾਤਮਾ ਦੇ ਨਾਮ ਦਾ। ਇਹਦੇ ਤੋਂ ਬਗੈਰ ਹੋਰ ਕੋਈ ਐਸਾ ਵਪਾਰ ਨਹੀਂ ਹੈ, ਕੋਈ ਐਸੀ ਵਸਤੂ ਨਹੀਂ ਹੈ ਤੁਸੀਂ ਜਿਹਨੂੰ ਉਹਨੂੰ ਇਕੱਠਾ ਕਰੋ ਤੇ ਕਹੋ ਵੀ ਇਹ ਹੁਣ ਮੇਰੇ ਨਾਲ ਨਿਭ ਜਾਏਗੀ। ਮਹਾਰਾਜ ਆਖਦੇ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਹੀ ਹੈ ਜੋ ਮਨੁੱਖ ਦੇ ਨਾਲ ਨਿਭਦਾ ਹੈ। ਇਸ ਕਰਕੇ ਸਤਿਗੁਰੂ ਜੀ ਨੇ ਉਦਾਹਰਨਾਂ ਵੱਖ-ਵੱਖ ਲਈਆਂ, ਬੜੇ ਤਰੀਕਿਆਂ ਨਾਲ ਸਮਝਾਇਆ ਸਾਨੂੰ, ਇੱਕ ਤਰੀਕੇ ਨਾਲ ਨਹੀਂ ਹੈ ਨਾ ਜੀ, ਬੜੇ ਤਰੀਕਿਆਂ ਦੇ ਨਾਲ ਵੀ ਕਿਵੇਂ ਨਾ ਕਿਵੇਂ ਨੂੰ ਥੋੜੀ ਬਹੁਤੀ ਮਾਤਮ ਆ ਜੇ, ਸਮਝ ਪੈ ਜੇ ਵੀ ਯਾਰ ਮੈਂ ਨਾਮ ਜਪਣ ਆਇਆ, ਮੈਂ ਸੰਸਾਰ ਤੇ ਕੁਝ ਕਮਾਈ ਕਰਨ ਆਇਆ, ਕੁਝ ਖੱਟਣ ਆਇਆ ਹਾਂ। ਵੇਖੋ, ਜਿਹੜਾ ਵਪਾਰ ਹੁੰਦਾ ਹੈ, ਹਰ ਵਪਾਰ ਵਿੱਚ ਬੰਦਾ ਸੋਚਦਾ ਮੈਨੂੰ ਮੁਨਾਫਾ ਹੋਵੇ, ਹਨਾ ਜੀ? ਹਰ ਚਾਹੁੰਦਾ ਲਾਹਾ ਹੋਵੇ। ਦੁਨੀਆ ਵਿੱਚ ਐਸਾ ਕਿਹੜਾ ਵਪਾਰ ਹੈ ਜਿੱਥੇ ਬੰਦਾ ਚਾਹੁੰਦਾ ਯਾਰ ਮੈਨੂੰ ਘਾਟਾ ਪਵੇ? ਕੋਈ ਨਹੀਂ ਹੈ ਨਾ। ਅਸੀਂ ਕੋਈ ਦੁਕਾਨਦਾਰੀ, ਕੋਈ ਬਿਜ਼ਨਸ ਸ਼ੁਰੂ ਕਰਦੇ ਹਾਂ ਤੇ ਇਸੇ ਉਮੀਦ ਤੇ ਕਰਦੇ ਆ ਤੇ ਇਸ ਆਸ ਤੇ ਕਰਦੇ ਆ ਵੀ ਮੈਂ ਲਾਹਾ ਖੱਟਣਾ ਹੈ, ਮੈਂ ਪ੍ਰੋਫਿਟ ਕਮਾਉਣਾ ਹੈ। ਲੋਸ ਵਿੱਚ ਤੇ ਕੋਈ ਨਹੀਂ ਜਾਣਾ ਚਾਹੁੰਦਾ ਨਾ ਜੀ। ਕੌਣ ਚਾਹੁੰਦਾ ਕਿ ਮੈਨੂੰ ਹਾਨੀ ਹੋਵੇ, ਮੈਨੂੰ ਨੁਕਸਾਨ ਝੱਲਣਾ ਪਵੇ? ਹਰ ਬੰਦਾ ਪ੍ਰੋਫਿਟ, ਲਾਹਾ ਚਾਹੁੰਦਾ ਹੈ। ਮਹਾਰਾਜ ਨੇ ਸਾਨੂੰ ਆਖਿਆ ਵੀ ਮੈਂ ਤੈਨੂੰ ਵੀ ਸੰਸਾਰ ਤੇ ਲਾਹਾ ਲੈਣ ਲਈ ਭੇਜਿਆ, ਪ੍ਰੋਫਿਟ ਕਮਾਉਣ ਲਈ ਭੇਜਿਆ, ਲਾਹਾ ਖੱਟਣ ਵਾਸਤੇ ਭੇਜਿਆ। ਬਚਨ ਹੈ ਕਿ ਪ੍ਰਾਨੀ ਤੂੰ ਆਇਆ ਲਾਹਾ ਲੈਣ। ਹੁਣ ਲਾਹਾ ਤਾਂ ਹੀ ਮਿਲਣਾ ਜੇ ਮੈਂ ਉਹ ਬਿਜ਼ਨਸ ਕਰਾਂਗਾ, ਉਹ ਵਪਾਰ ਕਰਾਂਗਾ ਜਿਸ ਵਪਾਰ ਵਿੱਚੋਂ ਹਰ ਪਲ ਲਾਹਾ ਹੀ ਖੱਟਿਆ ਜਾਣਾ, ਕਿਉਂਕਿ ਵਪਾਰ ਕਰਾਂਗਾ ਤੇ ਲਾਹਾ ਪ੍ਰਾਪਤ ਹੋਣਾ। ਜੇ ਵਪਾਰ ਹੀ ਕੋਈ ਐਸਾ ਕਰ ਬੈਠਾ ਹਾਂ ਕਿ ਜਿਸ ਵਪਾਰ ਵਿੱਚੋਂ ਹਰ ਪਲ ਲੋਸ ਵਿੱਚ ਹੀ ਜਾਣਾ ਹੈ, ਘਾਟੇ ਵੱਲ ਹੀ ਜਾਣਾ ਹੈ, ਤੇ ਮਹਾਰਾਜ ਆਖਦੇ ਆ ਭਾਈ ਫਿਰ ਇੱਕ ਚੇਤਾ ਰੱਖੀ, ਤੇਰੀ ਜਿਹੜੀ ਜ਼ਿੰਦਗੀ ਦੀ ਰਾਤ ਹੀ ਨਾ ਤੇ ਜਿਹੜੀ ਤੇਰੀ ਜਮ੍ਹਾਂ ਪੂੰਜੀ ਹੈ, ਇਹ ਦਿਨ ਬ ਦਿਨ ਮੁੱਕਦੀ ਜਾਂਦੀ ਹੈ, ਦਿਨ ਬ ਦਿਨ, ਕਿਉਂਕਿ ਰੱਬ ਨੇ ਸਾਨੂੰ ਜਮ੍ਹਾਂ ਪੂੰਜੀ ਬਖਸ਼ਿਸ਼ ਕੀਤੀ ਹੈ ਸਵਾਸਾਂ ਦੀ। ਇਹਦਾ ਭਰੋਸਾ ਨਹੀਂ, ਪਤਾ ਨਹੀਂ ਇਹ ਕਿੱਦਣ ਮੁੱਕ ਜਾਏ, ਇਹਦਾ ਕੋਈ ਅੰਦਾਜ਼ਾ ਨਹੀਂ ਹੁੰਦਾ ਨਾ ਜੀ। ਇਹ ਤੇ ਰੱਬ ਜਾਣਦਾ ਕਿ ਸਾਨੂੰ ਪੂੰਜੀ ਕਿੰਨੀ ਦਿੱਤੀ ਹੈ। ਪਰ ਸਾਡਾ ਫਰਜ਼ ਇਹ ਹੈ ਕਿ ਜਿੰਨਾ ਹੁੰਦਾ ਇਸ ਸਰੀਰ ਵਿੱਚ ਰਹਿੰਦਿਆਂ ਹੋਇਆਂ ਪਰਮਾਤਮਾ ਦੇ ਨਾਮ ਨੂੰ ਇੱਕ ਇੱਕ ਸਵਾਸ ਨਾਲ ਜਪ ਲਈਏ। ਜਿੰਨਾ ਹੁੰਦਾ ਇੱਕ ਇੱਕ ਸਵਾਸ ਨਾਲ ਪਰਮਾਤਮਾ ਦੇ ਨਾਮ ਦੀ ਆਰਾਧਨਾ ਕਰ ਲਈਏ, ਇੱਕ ਇੱਕ ਸਵਾਸ ਨਾਲ ਬਾਣੀ ਪੜ੍ਹ ਲਈਏ ਨਾ, ਚੰਗੇ ਕਰਮ ਕਮਾ ਲਈਏ। ਆਹ ਜ਼ਿੰਦਗੀ ਦਾ ਸਭ ਤੋਂ ਵੱਡਾ ਲਾਹਾ ਹੈ। ਮਹਾਰਾਜ ਆਖਦੇ ਆ ਵਪਾਰ ਬੜਾ ਲੋਕ ਕਰਦੇ ਆ ਇੱਥੇ, ਬਿਜ਼ਨਸ ਕਈ ਤਰ੍ਹਾਂ ਦਾ ਹੈ, ਹਜ਼ਾਰਾਂ ਤਰ੍ਹਾਂ ਦਾ ਵਪਾਰ ਇਸ ਜਗਤ ਤੇ ਹੁੰਦਾ ਹੈ। ਸਤਿਗੁਰੂ ਜੀ ਨੇ ਆਖਿਆ ਪਰ ਜਿਹੜੇ ਸੰਤ ਜਨ ਨੇ ਨਾ, ਸਾਧੂ ਜਨ ਨੇ, ਉਹ ਹਰੀ ਦੇ ਨਾਮ ਦੇ ਵਪਾਰੀ ਆ। ਕਬੀਰ ਸਾਹਿਬ ਜੀ ਦਾ ਬਚਨ ਤੇ ਤੁਸੀਂ ਪੜ੍ਹਦੇ ਹੋ ਨਾ ਸਾਰੇ, ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਨਾ ਛੂਟ ਗਈ ਸੰਸਾਰੀ। ਉਹਨਾਂ ਨੇ ਪਰਮਾਤਮਾ ਦੇ ਨਾਮ ਦੇ ਹੀਰੇ ਨੂੰ ਖੱਟਿਆ, ਉਹ ਸੰਸਾਰ ਦੇ ਪਦਾਰਥ, ਸੰਸਾਰ ਦੇ ਲਾਭ ਵੱਲੋਂ ਉਹ ਬਿਲਕੁਲ ਮਨ ਦੀਆਂ ਉਹਨਾਂ ਦੀਆਂ ਬਿਰਤੀਆਂ, ਉਹਨਾਂ ਦਾ ਸੁਰਤ, ਉਹਨਾਂ ਦੀ ਧਿਆਨ ਬਿਲਕੁਲ ਟੁੱਟ ਚੁੱਕੀ ਹੈ। ਮਹਾਰਾਜ ਜੀ ਸੱਚੇ ਪਾਤਸ਼ਾਹ ਆਖਦੇ ਆ, ਇਸ ਕਰਕੇ ਜਿਹੜਾ ਪਰਮਾਤਮਾ ਦਾ ਨਾਮ ਜਪਦਾ ਭਈ ਅਸਲੀ ਲਾਹਾ ਜ਼ਿੰਦਗੀ ਦਾ ਇਹੀ ਹੈ। ਉਹ ਬਚਨ ਆਉਂਦਾ ਹੈ ਕਿ ਕਿਨਹੀ ਬਣਜਿਆ ਕਾਂਸੀ ਤਾਂਬਾ। ਇਹ ਸੰਸਾਰ ਦੀਆਂ ਉਹ ਚੀਜ਼ਾਂ ਨੇ ਜਿਨ੍ਹਾਂ ਦਾ ਵਪਾਰ ਹੁੰਦਾ ਹੈ ਨਾ ਜੀ। ਚਲੋ ਅੱਜ ਦੇ ਵਕਤ ਤੇ ਵਪਾਰ ਬਹੁਤ ਤਰ੍ਹਾਂ ਦਾ ਹੈ। ਜਦੋਂ ਪਹਿਲਾਂ ਪੁਰਾਤਨ ਸਮੇਂ ਦੀ ਗੱਲ ਕਰਦੇ ਤੇ ਇਹਨਾਂ ਚੀਜ਼ਾਂ ਦਾ ਵਪਾਰ ਬਹੁਤ ਉੱਚੇ ਪੱਧਰ ਤੇ ਹੁੰਦਾ ਸੀ। ਕਿਨਹੀ ਬਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਹੀਰਾ ਤੇ ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਮਹਾਰਾਜ ਆਖਦੇ ਰੱਬ ਦੇ ਪਿਆਰੇ ਪਰਮਾਤਮਾ ਦੇ ਨਾਮ ਦਾ ਵਪਾਰ ਹੀ ਕਰਦੇ ਆ। ਨਾਮ ਤੋਂ ਬਗੈਰ ਉਹਨਾਂ ਨੂੰ ਕੁਝ ਵਪਾਰ ਕਰਨਾ ਹੀ ਨਹੀਂ ਆਉਂਦਾ। ਇਹ ਵੀ ਸੱਚ ਹੈ। ਜਿਹੜੇ ਨਾਮ ਦੇ ਵਪਾਰੀ ਆ ਨਾ ਜੀ, ਉਹ ਆਖਦੇ ਸਾਨੂੰ ਹੋਰ ਕੁਝ ਨਹੀਂ ਕਰਨਾ ਆਉਂਦਾ, ਸਾਡੇ ਕੋਲੋਂ ਤੇ ਨਾਮ ਦਾ ਵਪਾਰ ਜਿੰਨਾ ਕਰਵਾਉਣਾ ਹੈ ਕਰਵਾ ਸਕਦੇ, ਹੋਰ ਪਾਸੇ ਸਾਨੂੰ ਕਿਸੇ ਚੀਜ਼ ਦਾ ਨਹੀਂ ਪਤਾ। ਇਸ ਕਰਕੇ ਉਹ ਨਾਮ ਦੇ ਵਪਾਰ ਤੋਂ ਬਗੈਰ ਹੋਰ ਕੁਝ ਨਾ ਸੋਚਦੇ ਆ, ਨਾ ਕੁਝ ਹੋਰ ਕਰਦੇ ਆ। ਮਹਾਰਾਜ ਨੇ ਅੱਜ ਉਹਨਾਂ ਦੀ ਗੱਲ ਕੀਤੀ ਹੈ, ਵਪਾਰ ਗੋਬਿੰਦ ਨਾਏ। ਰੱਬ ਦੇ ਪਿਆਰਿਆਂ ਨੇ ਗੋਬਿੰਦ ਦੇ ਨਾਮ ਦਾ ਵਪਾਰ ਕੀਤਾ ਤੇ ਆਖਦੇ ਆ ਜਦੋਂ ਵਪਾਰ ਕਰਦੇ ਕੀ ਹੁੰਦਾ ਹੈ? ਸਾਧ ਸੰਤ ਮਨਾਏ ਪ੍ਰਿਯ ਪਾਏ। ਉਹਨਾਂ ਸਾਧੂ ਸੰਤ ਜਨਾਂ ਨੇ ਪਰਮਾਤਮਾ ਨੂੰ ਮਨਾ ਲਿਆ ਹੈ, ਰਿਝਾ ਲਿਆ ਹੈ, ਤੇ ਜਿਨ੍ਹਾਂ ਨੇ ਰੱਬ ਖੁਸ਼ ਕਰ ਲਿਆ ਉਹਨਾਂ ਨੇ ਰੱਬ ਨੂੰ ਪਾ ਲਿਆ ਹੈ। ਜਦੋਂ ਰੱਬ ਖੁਸ਼ ਹੋ ਜਾਏ ਤੇ ਸਮਝ ਲਓ ਰੱਬ ਦੀ ਪ੍ਰਾਪਤੀ ਹੋ ਜਾਂਦੀ ਹੈ। ਤੇ ਆਖਦੇ ਆ ਜਦੋਂ ਪਰਮਾਤਮਾ ਦੀ ਪ੍ਰਾਪਤੀ ਹੋਵੇ ਫਿਰ ਹਿਰਦੇ ਅੰਦਰ ਪੰਚ ਨਾਦ ਵੱਜਦੇ ਆ, ਪੰਜ ਵਾਜੇ ਵੱਜਦੇ ਆ, ਜਿਨ੍ਹਾਂ ਦੀਆਂ ਧੁਨਾਂ ਵੱਖਰੀਆਂ ਵੱਖਰੀਆਂ ਨੇ, ਇੱਕ ਧੁਨ ਨਹੀਂ ਹੈ। ਜੇ ਪੰਜ ਨਾਦ ਨੇ ਤੇ ਉਹਨਾਂ ਪੰਜਾਂ ਨਾਦਾਂ ਦੀਆਂ, ਨਾਦ ਦਾ ਅਰਥ ਸਾਊਂਡ ਹੁੰਦਾ ਹੈ ਨਾ, ਉਹ ਪੰਜ ਸਾਊਂਡ ਵੱਖ-ਵੱਖ ਤਰ੍ਹਾਂ ਦੀਆਂ ਨੇ। ਜਦੋਂ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਪ੍ਰਗਟ ਹੁੰਦਾ ਹੈ, ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ, ਸੁਮੇਲ ਹੁੰਦਾ ਹੈ, ਤੇ ਜਦੋਂ ਕੋਈ ਮਿਲਦਾ ਹੈ ਬੜੇ ਚਿਰਾਂ ਤੋਂ ਵਿਛੜਿਆ ਹੋਇਆ, ਤੇ ਆਖਦੇ ਆ ਜਿਵੇਂ ਸ਼ਹਿਨਾਈ ਵੱਜਦੀ ਹੈ, ਖੁਸ਼ੀ ਦਾ ਇਜ਼ਹਾਰ ਕੀਤਾ ਜਾਂਦਾ, ਉਸੇ ਤਰ੍ਹਾਂ ਅੰਦਰ ਬੰਦੇ ਦੇ ਪੰਜ ਵਾਜੇ ਵੱਜ ਉੱਠਦੇ ਆ ਕਿ ਅੱਜ ਆਤਮਾ ਅਤੇ ਪਰਮਾਤਮਾ ਦਾ ਸੁਮੇਲ ਹੋ ਗਿਆ ਹੈ। ਮਹਾਰਾਜ ਕਹਿੰਦੇ ਆ ਸਾਧ ਸੰਤ ਮਨਾਏ ਪ੍ਰਿਯ ਪਾਏ ਗੁਣ ਗਾਏ ਪੰਚ ਨਾਦ ਤੂਰ ਬਜਾਏ।
ਭਾਵ ਪੰਜ ਸਾਜ਼ ਅੰਦਰ ਵੱਜਣੇ ਸ਼ੁਰੂ ਹੋ ਗਏ, ਜਿਹਨੂੰ ਮਹਾਰਾਜ ਨੇ ਆਖਿਆ ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਉਹ ਪਰਮਾਤਮਾ ਜਿਹਦੀ ਕਲਾ ਵਰਤ ਜਾਂਦੀ ਹੈ, ਕਿਉਂਕਿ ਵੇਖੋ ਪੰਜ ਵਾਜੇ ਵੱਜਦੇ ਹੀ ਉਦੋਂ ਆ ਜੀ ਜਦੋਂ ਉਹ ਕਲਾਧਾਰੀ ਪਰਮਾਤਮਾ ਆਪਣੀ ਕਲਾ ਵਰਤਾਉਂਦਾ ਹੈ। ਜੇ ਕਹਾਂ ਮੇਰੀ ਬਹੁਤ ਮਿਹਨਤ ਹੈ, ਮੈਂ ਦਿਨ ਰਾਤ ਇੱਕ ਕੀਤਾ, 22-22 ਘੰਟੇ ਚੌਂਕੜਾ ਮਾਰਿਆ, ਇੰਨਾ ਮੈਂ ਜਪ ਤਪ ਕੀਤਾ, ਇੰਨਾ ਅਭਿਆਸ ਕੀਤਾ, ਜੇ ਆਹ ਚੀਜ਼ ਮੇਰੇ ਵਿੱਚ ਆਏਗੀ ਫਿਰ ਉਹ ਪੰਜ ਵਾਜੇ ਨਹੀਂ ਵੱਜਣੇ, ਉਹ ਫਿਰ ਨਹੀਂ ਵੱਜਣਗੇ। ਕਿਉਂਕਿ ਜਿਸ ਚੀਜ਼ ਦੀ ਸਭ ਤੋਂ ਵੱਡਾ ਡਰ ਰਹਿੰਦਾ ਹੈ ਨਾ ਰੂਹਾਨੀਅਤ ਵਿੱਚ, ਉਹ ਹਉਮੈ ਹੁੰਦੀ ਹੈ। ਸਭ ਤੋਂ ਵੱਡਾ ਡਰ ਇਹੀ ਹੁੰਦਾ ਹੈ ਵੀ ਕਿਤੇ ਯਾਰ ਜੇ ਮੈਂ ਨਾਮ ਜਪੀ ਜਾਂਦਾ, ਕਿਤੇ ਨਾਮ ਜਪਦਿਆਂ ਜਪਦਿਆਂ ਹਉਮੈ ਨਾ ਆ ਜੇ ਅੰਦਰ। ਕਿਉਂਕਿ ਓਨਾ ਚਿਰ ਤੱਕ ਰੱਬ ਨੇ ਪ੍ਰਗਟ ਨਹੀਂ ਹੋਣਾ, ਨਾਮ ਨੇ ਅੰਦਰ ਨਹੀਂ ਵਸਣਾ, ਜਿੰਨਾ ਚਿਰ ਤੁਹਾਡਾ ਮਨ ਬਿਲਕੁਲ ਸਾਫ਼ ਨਹੀਂ ਹੁੰਦਾ। ਜੇ ਥੋੜੀ ਵੀ ਹਉਮੈ ਆਉਂਦੀ ਹੈ, ਮੈਲ ਤੇ ਲੱਗ ਗਈ ਨਾ ਉਹਦੀ। ਤੇ ਜਿੱਥੇ ਰੰਚਕ ਮਾਤਰ ਵੀ ਮੈਲ ਹੋਵੇ ਨਾ ਜੀ, ਉੱਥੇ ਮੇਰਾ ਪਰਮਾਤਮਾ ਨਹੀਂ ਆ ਕੇ ਵਸਦਾ। ਤੇ ਜੇ ਬੰਦਾ ਪ੍ਰਤੱਖ ਕਹਿ ਰਿਹਾ ਹੈ ਵੀ ਇੰਨੇ ਘੰਟੇ ਦੀ ਮੇਰੀ ਸਮਾਧੀ, ਇੰਨੇ ਘੰਟੇ ਦਾ ਮੇਰਾ ਚੌਂਕੜਾ, ਤੇ ਇਹ ਤੇ ਪ੍ਰਤੱਖ ਹੰਕਾਰ ਦਿਸਦਾ ਪਿਆ ਨਾ। ਫਿਰ ਇਸ ਤਾਈਂ ਮੈਂ ਕਿਹਾ ਜਿੰਨਾ ਚਿਰ ਤੱਕ ਕਲਾਧਾਰੀ ਦੀ ਕਲਾ ਨਹੀਂ ਨਾ ਵਰਤਦੀ, ਓਨਾ ਚਿਰ ਤੱਕ ਉਹ ਪਰਮਾਤਮਾ ਤੁਹਾਡੇ ਅੰਦਰ ਨਹੀਂ ਟਿਕ ਸਕਦਾ। ਹਾਂ, ਤੁਹਾਡੀ ਮਸ਼ੱਕਤ ਹੈ, ਤੁਸੀਂ ਮਸ਼ੱਕਤ ਘਾਲੋਗੇ, ਪਰ ਉਹ ਮਸ਼ੱਕਤ ਜਿੱਦਣ ਥਾਏ ਪਏਗੀ, ਇਹ ਉਸ ਕਲਾਧਾਰੀ ਨੂੰ ਪਾਏਗਾ। ਕਿੱਦਣ ਉਹਦੀ ਮਰਜ਼ੀ ਹੁੰਦੀ ਹੈ, ਕਿੱਦਣ ਉਹਦੀ ਪ੍ਰਵਾਨ। ਵੇਖੋ, ਅਰਜ਼ੀਆਂ ਤੇ ਲੱਗਦੀਆਂ ਰਹਿੰਦੀਆਂ ਨੇ, ਅਰਜ਼ੀਆਂ ਤੇ ਅਸੀਂ ਵੀ ਲਾਉਂਦੇ ਆ, ਅਰਜ਼ੀਆਂ ਹਰ ਬੰਦਾ ਲਾਉਂਦਾ, ਪਰ ਉਹ ਅਰਜ਼ੀਆਂ ਪ੍ਰਵਾਨ ਉਦਣ ਹੋਣਗੀਆਂ ਜਿੱਦਣ ਰੱਬ ਦੀ ਮਰਜ਼ੀ ਹੋਣੀ ਹੈ। ਉਹਦੀ ਮਰਜ਼ੀ ਤੋਂ ਬਗੈਰ ਨਹੀਂ ਅਰਜ਼ੀ ਮੰਨੀ ਜਾਣੀ, ਯਾਦ ਰੱਖਿਓ। ਇਸ ਕਰਕੇ ਜਿਹੜਾ ਬੰਦਾ ਜਗਿਆਸੂ ਕਮਾਈ ਕਰਦਾ ਹੈ, ਬੰਦਗੀ ਕਰਦਾ ਹੈ, ਨਾਮ ਜਪਦਾ ਹੈ, ਉਹਦੀ ਅਰਜ਼ੀ ਲੱਗੀ ਹੁੰਦੀ ਹੈ। ਤੇ ਜੇ ਉਹਦੀ ਅਰਜ਼ੀ ਵਿੱਚ ਉਹਦਾ ਮਨ ਬਿਲਕੁਲ ਨਿਰਮਲ ਹੈ, ਮੈਲ ਤੋਂ ਰਹਿਤ ਹੈ, ਨਾਮ ਜਪ ਜਪ ਕੇ ਹਉਮੈ ਬਿਲਕੁਲ ਵੀ ਮਾਤਰ ਤੱਕ ਨਹੀਂ, ਤੇ ਫਿਰ ਉਹਦੀ ਅਰਜ਼ੀ ਪ੍ਰਵਾਨ ਹੁੰਦੀ ਹੈ ਤੇ ਫਿਰ ਉਹਦੀ ਮਸ਼ੱਕਤ, ਉਹਦੀ ਘਾਲ ਥਾਏ ਪੈਂਦੀ ਹੈ। ਫਿਰ ਇਹ ਬਚਨ ਪ੍ਰਤੱਖ ਹੋ ਜਾਂਦਾ ਜਿਹੜਾ ਅਸੀਂ ਰੋਜ਼ ਪੜ੍ਹਦੇ ਹਾਂ ਕਿ ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ। ਜੋ ਉਹਨਾਂ ਨੇ ਮਸ਼ੱਕਤ ਘਾਲੀ, ਉਹ ਬਿਲਕੁਲ ਥਾਂ ਪੈ ਗਈ। ਮਸ਼ੱਕਤ ਕਿਹੜੀ ਘਾਲੀ ਸੀ? ਨਾਮ ਜਪਣ ਦੀ, ਨਾਮ ਧਿਆਉਣ ਦੀ। ਆਹ ਮਸ਼ੱਕਤ ਹੈ, ਸਭ ਤੋਂ ਵੱਡੀ ਮਸ਼ੱਕਤ ਇਹ ਹੈ, ਸਭ ਤੋਂ ਵੱਡੀ ਘਾਲਣਾ ਇਹ ਹੈ। ਸਾਧ ਸੰਗਤ, ਇਸ ਕਰਕੇ ਨਾਮ ਜਪਣਾ ਵਿਹਲਿਆਂ ਦਾ ਕੰਮ ਨਹੀਂ ਹੁੰਦਾ, ਨਾਮ ਜਪਣ ਵਾਲਾ ਵਿਹਲੜ ਨਹੀਂ ਹੁੰਦਾ। ਸਭ ਤੋਂ ਜ਼ਿੰਦਗੀ ਦਾ ਜ਼ਰੂਰੀ ਕੰਮ ਹੀ ਨਾਮ ਜਪਣਾ ਹੈ, ਸਭ ਤੋਂ ਜ਼ਰੂਰੀ ਕੰਮ ਹੀ ਨਾਮ ਜਪਣਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਆ, ਗੁਣ ਗਾਏ ਪੰਚ ਨਾਦ ਤੂਰ ਬਜਾਏ ਰਹਾਉ। ਫਿਰ ਅੱਗੇ ਬਚਨ ਕੀਤਾ, ਕਿਰਪਾ ਪਾਏ। ਉਹਦੀ ਕਿਰਪਾ ਮਿਲੀ ਤੇ ਤਾਂ ਸਭ ਕੁਝ ਹੋਇਆ, ਉਂਝ ਨਹੀਂ ਹੋਇਆ। ਕਿਉਂਕਿ ਵੇਖੋ, ਉਹਦੀ ਕਿਰਪਾ ਤੇ ਵਿੱਚ ਵਰਤੇਗੀ ਵਰਤੇਗੀ, ਉਹਦੀ ਕਿਰਪਾ ਤੋਂ ਬਗੈਰ ਤੇ ਕੁਝ ਨਹੀਂ ਹੋਣਾ। ਉਹਦੀ ਕਿਰਪਾ ਹੋਣੀ ਹੈ ਤੇ ਨਾਮ ਜਪਿਆ ਜਾਣਾ ਹੈ, ਉਹਦੀ ਕਿਰਪਾ ਹੋਣੀ ਹੈ ਤੇ ਨਾਮ ਧਿਆਇਆ ਜਾਏਗਾ, ਕਿਰਪਾ ਹੋਏਗੀ ਤੇ ਕਮਾਈ ਹੋਏਗੀ, ਕਿਰਪਾ ਹੋਏਗੀ ਤੇ ਕਮਾਈ ਥਾਂ ਵੀ ਤਾਂ ਹੀ ਪੈਣੀ ਹੈ। ਸਭ ਕੁਝ ਕਿਰਪਾ ਹੀ ਹੈ ਜੀ, ਇਹ ਸਿੱਧੀ ਜੀ ਗੱਲ ਕਹਾਂ ਤੇ ਉਹਦੀ ਕਿਰਪਾ ਤੋਂ ਬਗੈਰ ਕੁਝ ਨਹੀਂ ਹੈ। ਜੇ ਉਹਦੀ ਕਿਰਪਾ ਹੈ ਤੇ ਅਸੀਂ ਅੱਜ ਇੱਥੇ ਬੈਠੇ ਹਾਂ, ਜੇ ਉਹਦੀ ਕਿਰਪਾ ਨਾ ਹੁੰਦੀ ਤੇ ਸ਼ਾਇਦ ਅਸੀਂ ਇੱਥੇ ਨਾ ਬੈਠੇ ਹੁੰਦੇ। ਜਿਹੜਾ ਰੂਹਾਨੀਅਤ ਨੂੰ ਕਮਾਉਂਦਾ ਹੈ, ਉਹ ਕਿਰਪਾ ਨੂੰ ਸਭ ਤੋਂ ਅੱਗੇ ਰੱਖ ਕੇ ਚੱਲਦਾ ਹੈ ਵੀ ਕਿਰਪਾ ਤੇ ਸਭ ਤੋਂ ਪਹਿਲਾਂ ਹੈ, ਬਾਕੀ ਕਮਾਈ ਮਸ਼ੱਕਤ ਬਾਅਦ ਦੀ ਗੱਲ ਹੈ। ਇਸ ਕਰਕੇ ਮਹਾਰਾਜ ਕਹਿੰਦੇ ਕਿਰਪਾ ਪਾਏ, ਜਦੋਂ ਵਾਹਿਗੁਰੂ ਜੀ ਤੁਹਾਡੀ ਕਿਰਪਾ ਵਰਤਦੀ ਹੈ, ਸਹਿਜਾਏ, ਮੇਰੀ ਜ਼ਿੰਦਗੀ ਵਿੱਚ ਸਹਿਜ ਆ ਜਾਂਦਾ ਹੈ। ਸਹਿਜ ਵੀ ਆ ਗਿਆ ਤੇ ਨਾਲ ਦਰਸਾਏ, ਮੈਨੂੰ ਤੁਹਾਡੇ ਦਰਸ਼ਨ ਵੀ ਹੋ ਗਏ ਤੇ ਕਹਿ ਦਿੱਤਾ ਅਬ ਰਾਤਿਆ ਗੋਬਿੰਦ ਸਿਉ, ਹੁਣ ਮੈਂ ਗੋਬਿੰਦ ਦੇ ਨਾਮ ਵਿੱਚ ਬਿਲਕੁਲ ਰਤਿਆ ਗਿਆ ਹਾਂ। ਕਿਰਪਾ ਪਾਏ ਸਹਿਜਾਏ ਦਰਸਾਏ ਅਬ ਰਾਤਿਆ ਗੋਬਿੰਦ ਸਿਉ। ਫਿਰ ਕਹਿ ਦਿੱਤਾ ਸੰਤ ਸੇਵ ਪ੍ਰੀਤਨਾਥ ਰੰਗ ਲਾਲਣ ਲਾਏ। ਮਹਾਰਾਜ ਕਹਿਣ ਲੱਗੇ ਉਹ ਫਿਰ ਹਮੇਸ਼ਾ ਸੰਤ ਜਨਾਂ ਦੀ ਸੇਵਾ ਵਿੱਚ ਜੁੜਦਾ ਹੈ, ਕਿਉਂਕਿ ਜਿਹੜਾ ਆਪ ਨਾਮ ਜਪਦਾ ਉਹ ਨਾਮ ਜਪਣ ਵਾਲਿਆਂ ਦੀ ਸੇਵਾ ਵਿੱਚ ਤਤਪਰ ਰਹਿੰਦਾ ਹਮੇਸ਼ਾ। ਉਹਨੂੰ ਪਤਾ ਹੈ ਕਿ ਨਾਮ ਜਪਣ ਵਾਲਿਆਂ ਦੀ ਸੇਵਾ ਦੀ ਕਿੰਨੀ ਮਹਾਨਤਾ ਹੈ, ਕਿੰਨੀ ਬਰਕਤ ਹੈ ਉਹਨਾਂ ਦੀ ਨਾਮ ਜਪਣ ਵਾਲਿਆਂ ਦੀ। ਤੇ ਆਖਦੇ ਸੰਤ ਸੇਵ ਪ੍ਰੀਤਨਾਥ, ਤੇ ਨਾਮ ਜਪਣ ਵਾਲਿਆਂ ਦੀ ਸੇਵਾ ਕਰਦਾ ਹੈ, ਤੇ ਉਹਦੀ ਜਿਹੜੀ ਪ੍ਰੀਤ ਹੈ, ਉਹ ਉਸ ਅਨਾਥਾਂ ਦੇ ਨਾਥ ਦੇ ਨਾਲ ਬਣ ਜਾਂਦੀ ਹੈ ਪੱਕੇ ਤੌਰ ਤੇ। ਪ੍ਰੀਤ ਨਾਥ ਰੰਗ ਲਾਲਣ ਪਾਏ, ਉਸ ਪਿਆਰੇ ਦੇ ਪ੍ਰੇਮ ਦੇ ਰੰਗ ਵਿੱਚ ਇੰਨਾ ਕੁ ਰੰਗਿਆ ਜਾਂਦਾ ਹੈ ਉਹ ਗੁਰਮੁਖ ਕਿ ਉਹਨੂੰ ਪਰਮਾਤਮਾ ਤੋਂ ਬਗੈਰ ਹੋਰ ਕੁਝ ਨਾ ਦਿਸਦਾ ਤੇ ਨਾ ਹੋਰ ਕੁਝ ਉਹਨੂੰ ਸੁਣਦਾ ਹੈ। ਫਿਰ ਮਹਾਰਾਜ ਅੱਗੇ ਕਹਿੰਦੇ ਆ, ਗੁਰ ਗਿਆਨ ਮਨ ਦ੍ਰਿੜਾਏ, ਰਹਸਾਏ ਨਹੀਂ ਆਏ, ਸਹਜਾਏ ਮਨ ਨਿਦਾਨ। ਇਹਦਾ ਵਿਸ਼ਰਾਮ ਬੜਾ ਮਹਿੰਗਾ ਹੈ ਇਸ ਪੰਕਤੀ ਦਾ। ਆਮ ਕਰਕੇ ਇਹਦਾ ਵਿਸ਼ਰਾਮ ਜੇ ਕੋਈ ਪਾਠ ਕਰ ਦੋ, ਵਿਸ਼ਰਾਮ ਇੱਥੇ ਲਾ ਦਿੰਦਾ ਕਿ ਗੁਰ ਗਿਆਨ ਮਨ ਦ੍ਰਿੜਾਏ ਰਹਸਾਏ ਨਹੀਂ ਆਏ, ਇਹ ਗਲਤ ਹੋ ਜਾਂਦਾ ਹੈ। ਰਹਸਾਏ ਨਹੀਂ ਆਏ, ਇਹਨੂੰ ਇਕੱਠਾ ਕਦੀ ਨਹੀਂ ਕਰਨਾ। ਇਹਦਾ ਵਿਸ਼ਰਾਮ ਹੈ ਗੁਰ ਗਿਆਨ ਮਨ ਦ੍ਰਿੜਾਏ, ਪਹਿਲਾ ਵਿਸ਼ਰਾਮ ਇੱਥੇ ਹੈ। ਫਿਰ ਰਹਸਾਏ, ਇੱਥੇ ਅਲਪ ਵਿਸ਼ਰਾਮ ਹੈ। ਫਿਰ ਨਹੀਂ ਆਏ, ਇੱਥੇ ਅਰਧ ਵਿਸ਼ਰਾਮ ਹੈ। ਫਿਰ ਪੂਰੀ ਪੰਕਤੀ ਅੱਗੇ ਸਹਜਾਏ ਮਨ ਨਿਦਾਨ ਪਾਏ। ਮਹਾਰਾਜ ਜੀ ਕਹਿ ਰਹੇ ਆ, ਜਿਹਨੂੰ ਗੁਰੂ ਦਾ ਗਿਆਨ ਪ੍ਰਾਪਤ ਹੁੰਦਾ ਹੈ, ਉਹ ਆਪਣੇ ਮਨ ਵਿੱਚ ਗੁਰੂ ਦਾ ਗਿਆਨ ਦ੍ਰਿੜ ਕਰਦਾ ਹੈ। ਜੋ ਗੁਰੂ ਨੇ ਗਿਆਨ, ਮੰਨ ਲਓ ਮੈਨੂੰ ਗੁਰੂ ਨੇ ਬਚਨ ਦਿੱਤਾ, ਗਿਆਨ ਦਿੱਤਾ ਵੀ ਤੂੰ ਅੰਮ੍ਰਿਤ ਵੇਲੇ ਉੱਠਣਾ, ਤੂੰ ਨਾਮ ਜਪਣਾ। ਹੁਣ ਇਹ ਮੈਂ ਗਿਆਨ ਲੈ ਤੇ ਲਿਆ, ਜਿਹਨੂੰ ਮੈਂ ਦ੍ਰਿੜ ਨਹੀਂ ਕਰਾਂਗਾ ਤੇ ਗੱਲ ਥੋੜਾ ਬਣੇਗੀ। ਮੈਂ ਇਸ ਗਿਆਨ ਨੂੰ ਆਪਣੇ ਮਨ ਵਿੱਚ ਦ੍ਰਿੜ ਕਰਾਂਗਾ ਵੀ ਅੱਜ ਤੋਂ ਬਾਅਦ ਆਪਾਂ ਅੰਮ੍ਰਿਤ ਵੇਲੇ ਉੱਠਣਾ ਹੀ ਉੱਠਣਾ, ਮੈਂ ਨਿਤਨੇਮ ਕਰਨਾ ਹੀ ਕਰਨਾ, ਮੈਂ ਆਹ ਕਰਮ ਕਰਨੇ ਨਹੀਂ ਕਰਨੇ, ਬਿਲਕੁਲ ਛੱਡ ਦਿੱਤੇ ਕਰਮ ਕਰਨੇ। ਮੈਨੂੰ ਗਿਆਨ ਦਿੱਤਾ ਮਹਾਰਾਜ ਨੇ ਵੀ ਆਹ ਕਰਮ ਗਲਤ ਆ ਤੇਰੇ ਲਈ। ਇਹਨੂੰ ਮੈਂ ਦ੍ਰਿੜ, ਦ੍ਰਿੜ ਦਾ ਅਰਥ ਹੁੰਦਾ ਪੱਕਾ ਕਰਨਾ, ਕਿ ਮੈਂ ਇਹਨੂੰ ਪੱਕਾ ਕਰ ਲਿਆ ਵੀ ਆਹ ਕੰਮ ਆਪਾਂ ਨਹੀਂ ਕਰਨੇ, ਆਹ ਕੰਮ ਆਪਾਂ ਕਰਨੇ ਆ। ਮਹਾਰਾਜ ਕਹਿੰਦੇ ਆ ਗੁਰ ਗਿਆਨ ਮਨ ਦ੍ਰਿੜਾਏ, ਜਦੋਂ ਮਨ ਵਿੱਚ ਦ੍ਰਿੜ ਕਰ ਲਏ ਫਿਰ ਕੀ ਹੋਇਆ? ਰਹਸਾਏ। ਫਿਰ ਰਹਸ ਦਾ ਅਰਥ ਹੈ ਖੇੜਾ, ਆਨੰਦ, ਟਿਕਾ। ਫਿਰ ਮੇਰੇ ਜੀਵਨ ਵਿੱਚ ਆਨੰਦ ਆ ਗਿਆ, ਟਿਕਾ ਆ ਗਿਆ, ਤੇ ਆਖਦਾ ਹੋਰ ਕੀ ਮਿਲਿਆ? ਨਹੀਂ ਆਏ। ਹੁਣ ਮੈਂ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦਾ, ਮੇਰਾ ਮੁੱਕ ਗਿਆ ਗੇੜ ਜਨਮ ਮਰਨ ਵਿੱਚ ਆਉਣ ਦਾ, ਨਹੀਂ ਆਏ। ਫਿਰ ਆਖਦੇ ਆ ਸਹਿਜਾਏ ਮਨ ਨਿਦਾਨ ਪਾਏ। ਮੇਰੇ ਜੀਵਨ ਵਿੱਚ ਸਹਿਜ ਆਤਮਿਕ ਅਡੋਲਤਾ ਆ ਗਈ ਹੈ ਤੇ ਆਤਮਿਕ ਅਡੋਲਤਾ ਦਾ ਖਜ਼ਾਨਾ ਮੈਂ ਆਪਣੇ ਮਨ ਵਿੱਚ ਪਾ ਲਿਆ, ਮਨ ਨਿਦਾਨ ਪਾਏ। ਫਿਰ ਕਹਿ ਦਿੱਤਾ ਸਭ ਤਜੀ ਮਨੈ ਕੀ ਕਾਮ ਕਰਾ, ਹੁਣ ਮੈਂ ਜੀਵਨ ਵਿੱਚੋਂ ਬਾਕੀ ਸਾਰੀਆਂ ਕਾਮਨਾਵਾਂ ਛੱਡ ਦਿੱਤੀਆਂ। ਤਜੀ, ਤਜੀ ਦਾ ਅਰਥ ਹੈ ਤਿਆਗ ਦੇਣਾ। ਮਨ ਵਿੱਚ ਇੱਕੋ ਕਾਮਨਾ ਹੈ ਨਾਮ ਜਪਣ ਦੀ ਬਸ, ਬਾਕੀ ਸਾਰੀਆਂ ਇੱਛਾਵਾਂ, ਕਾਮਨਾਵਾਂ, ਵਾਸ਼ਨਾਵਾਂ ਮੁੱਕ ਗਈਆਂ। ਫਿਰ ਕਹਿੰਦੇ ਆ ਚਿਰ ਚਿਰ, ਚਾਰ ਵਾਰੀ ਚਿਰ ਚਿਰ ਸ਼ਬਦ ਆਇਆ, ਚਿਰ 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 ਭਇਆ। ਮਹਾਰਾਜ ਆਖਦੇ ਆ ਇੱਥੇ ਚਾਰ ਯੁੱਗਾਂ ਦਾ ਲਖਾਇਕ ਮੰਨਿਆ ਗਿਆ ਇਹਨੂੰ। ਇਹਦਾ ਭਾਵ ਹੈ ਸਤਿਗੁਰੂ ਬੜੇ ਚਿਰਾਂ ਤੋਂ, ਚਾਰ ਯੁੱਗ, ਹੁਣ ਚੌਥਾ ਯੁੱਗ ਚੱਲਦਾ ਪਿਆ ਹੈ ਨਾ ਜੀ। ਕਹਿ ਦਿੱਤਾ ਮਹਾਰਾਜ ਚਾਰ ਯੁੱਗ ਹੋ ਗਿਆ ਤੇਰੇ ਦਰਸ਼ਨ ਕੀਤਿਆਂ, ਤੇਰੇ ਦਰਸ਼ਨਾਂ ਦੀ ਉਡੀਕ ਵਿੱਚ ਹੈ, ਇੰਨਾ ਚਿਰ ਹੋ ਗਿਆ ਅਜੇ ਤੱਕ ਤੇਰੇ ਦੀਦਾਰ ਨਹੀਂ ਹੋਏ, ਤੇ ਕਿਰਪਾ ਕਰ ਹਾਂ ਹੁਣ ਤੇਰੇ ਦਰਸ਼ਨਾਂ ਦੀ ਪਿਆਸ ਬਹੁਤ ਲੱਗੀ ਹੈ, ਬਹੁਤ ਪਿਆਸ ਲੱਗੀ, ਹੁਣ ਸਮਾਂ ਬਹੁਤ ਹੋ ਗਈ। ਕਹਿੰਦੇ ਆ ਚਿਰ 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 ਭਇਆ ਮਨ ਬਹੁਤ ਪਿਆਸ ਲਾਗੀ। ਵਾਹਿਗੁਰੂ ਤੇਰੇ ਦਰਸ਼ਨਾਂ ਦੀ ਬਹੁਤ ਪਿਆਸ ਲੱਗੀ, ਹੁਣ ਇਸ ਪਿਆਸ ਨੂੰ ਬੁਝਾ ਦਿਓ, ਤੇ ਪਿਆਸ ਬੁਝੇਗੀ ਤੇਰੇ ਦਰਸ਼ਨਾਂ ਨਾਲ। ਫਿਰ ਆਖਦੇ ਆ ਹਰ ਦਰਸ਼ਨੋਂ ਦਿਖਾਵੋ, ਮੈਨੂੰ ਆਪਣੇ ਦਰਸ਼ਨ ਦੇ ਦਿਓ ਹਾਂ ਜਰਾ। ਤੇ ਨਾਲ ਕਹਿ ਦਿੱਤਾ ਮੋਹਿ ਤੁਮ ਬਤਾਵੋ, ਮੈਨੂੰ ਤੁਸੀਂ ਦੱਸੋ ਤੁਹਾਡੇ ਦਰਸ਼ਨ ਮਿਲਣਗੇ ਕਿਵੇਂ। ਇੱਕ ਤੇ ਤੁਹਾਡੇ ਦਰਸ਼ਨ ਚਾਹੀਦੇ ਆ, ਪਿਆਸ ਲੱਗੀ ਹੈ, ਤੇ ਦੱਸਣਾ ਵੀ ਤੁਸੀਂ ਹੈ ਮੈਨੂੰ ਕਿ ਤੁਹਾਡੇ ਦਰਸ਼ਨ ਹੋਣਗੇ ਕਿਵੇਂ ਮੈਨੂੰ। ਹਰ ਦਰਸ਼ਨੋਂ ਦਿਖਾਵੋ ਮੋਹਿ ਤੁਮ ਬਤਾਵੋ। ਤੇ ਫਿਰ ਮਹਾਰਾਜ ਨੇ ਕਹਿ ਦਿੱਤਾ ਜੇ ਦਰਸ਼ਨ ਕਰਨੇ ਹੋ ਫਿਰ ਸ਼ਰਨ ਵਿੱਚ ਆ ਜਾ ਮੇਰੀ। ਫਿਰ ਕਹਿ ਦਿੰਦੇ ਆ ਨਾਨਕ ਦੀਨ ਸ਼ਰਨ ਆਏ। ਲੋ ਜੀ ਫਿਰ ਮੈਂ ਤੁਹਾਡੀ ਸ਼ਰਨ ਵਿੱਚ ਆ ਗਿਆ ਵਾਂ। ਤੇ ਜਦੋਂ ਮੈਂ ਰੱਬ ਦੀ ਸ਼ਰਨ ਵਿੱਚ ਆ ਗਿਆ, ਉਹਨੇ ਨਾਮ ਜਪਾਇਆ, ਫਿਰ ਕੀ ਹੋਇਆ? ਗਲ ਲਾਏ। ਉਹਨੇ ਫਿਰ ਮੈਨੂੰ ਆਪਣੇ ਦਰਸ਼ਨ ਦੇ ਕੇ ਕੁੱਟ ਕੇ ਆਪਣੇ ਗਲ ਲਾ ਲਿਆ ਉਸ ਮਾਲਕ ਨੇ। ਇੱਥੇ ਫਿਰ ਸ਼ਬਦ ਦੀ ਸਮਾਪਤੀ ਕਰ ਦਿੰਦੇ ਆ। ਕਹਿੰਦੇ ਆ ਹਰ ਦਰਸ਼ਨੋਂ ਦਿਖਾਵੋ ਮੋਹਿ ਤੁਮ ਬਤਾਵੋ, ਨਾਨਕ ਦੀਨ ਸ਼ਰਨ ਆਏ ਗਲ ਲਾਏ। ਸਤਿਗੁਰੂ ਜੀ ਹੁਣ ਮੈਂ ਤੁਹਾਡੀ ਸ਼ਰਨ ਵਿੱਚ ਆ ਗਿਆ ਤੇ ਮੈਨੂੰ ਤੁਸੀਂ ਗਰੀਬ ਨੂੰ, ਆਪਣੇ ਦੀਨ ਨੂੰ ਨਿਮਾਣਾ ਜਾਂ ਨਿਤਾਣਾ ਜਾਣ ਕੇ ਆਪਣੇ ਗਲ ਲਾ ਲਵੋ। ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਇਹ ਜਗਿਆਸੂ ਹਰ ਪਲ ਅਰਦਾਸ ਕਰਦਾ ਰਹਿੰਦਾ ਹੈ ਕਿ ਸੱਚੇ ਪਾਤਸ਼ਾਹ ਪ੍ਰਭ ਮੋਹਿ ਕਬ ਗਲ ਲਾਵੇਂਗੇ ਨਾ। ਉਹ ਹਮੇਸ਼ਾ ਚਾਹੁੰਦਾ ਹੈ, ਉਹਦੀ ਅੰਦਰ ਤਾਂਘ ਹੁੰਦੀ ਹੈ ਕਿ ਕਿੱਧਰ ਮੈਨੂੰ ਗਲ ਲਾਏਗਾ ਮੇਰਾ ਪਿਆਰਾ, ਕਿੱਦਣ ਆਪਣੀ ਗਲਵੱਕੜੀ ਵਿੱਚ ਲਏਗਾ ਮੈਨੂੰ। ਇੱਕ ਪਿਆਰੇ ਦਾ ਪ੍ਰੇਮ ਹੈ ਉਸ ਪ੍ਰਭੂ ਦੇ ਨਾਲ। ਸਤਿਗੁਰੂ ਜੀ ਕਿਰਪਾ ਕਰਨ।
ਜੋ ਮਹਾਰਾਜ ਇਸ ਬਚਨਾਂ ਵਿੱਚ ਸਾਨੂੰ ਸਮਝਾ ਰਹੇ ਆ, ਅਸੀਂ ਇਹਨਾਂ ਬਚਨਾਂ ਨੂੰ ਦ੍ਰਿੜ ਕਰਨਾ ਹੈ, ਸਤਿਗੁਰੂ ਜੀ ਦੀ ਰਹਿਮਤ ਦੇ ਪਾਤਰ ਬਣਨਾ ਹੈ। ਆਓ ਸਾਰੇ ਕਿਰਪਾ ਕਰਿਓ ਜੀ, ਕੋਈ ਰਸਨਾ ਵਾਂਝੀ ਨਾ ਰਹੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।